ਇੰਦਰਜੀਤ ਬੰਨੀ ਵਧੀਆ ਪੁਆਇੰਟ ਜੋੜ ਗਿਆ। ਆਹ ਨੌਜਵਾਨ ਜੀਵਨ ਗਿੱਲ ਮਾਣੂਕੇ ਗਿੱਲਾਂ ਦੀ ਧਰਤੀ ਦਾ ਰੇਡ ਪਾਉਣ ਲਈ ਤਿਆਰ ਹੈ। ਇੱਕ ਪਾਸੇ ਚੋਹਲਾ ਸਾਹਿਬ ਦੀ ਧਰਤੀ ਦਾ ਅਰਸ਼ ਔਰ ਨਾਲ ਸ਼ਨੀ ਹੈ, ਨਾਲ ਜੱਗੂ ਹੈ, ਨਾਲ ਰਵੀ ਹੈ। ਆਹ ਚਾਰਾਂ ਦੇ ਵਿੱਚ ਹੁਣ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ? Toronto Punjabi Kabaddi club camp register ਦੇ ਤੇਜਿੰਦਰ ਨਿੱਝਰ ਤੇ ਧੀਰੇ ਨਿੱਝਰ ਦਾ ਵੱਡਾ ਯੋਗਦਾਨ ਹੈ। ਆਹ ਕਾਲੇ ਸੰਘਿਆਂ ਦਾ ਸ਼ਨੀ, ਮੁਕਾਬਲਾ 20 ਦੇ ਦਰਮਿਆਨ ਹੈ, ਪਰ ਜੀਵਨ ਨੇ ਬਹੁਤ ਸੋਹਣਾ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ। ਅੱਜ ਭਰੂਲੀ ਵਾਲਾ ਜਿੱਥੇ ਕਹਿੰਦੇ ਭਿੰਦਾ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਆਹ ਨੌਜਵਾਨ ਮਾਣੂਕੇ ਗਿੱਲਾਂ ਦਾ ਖੇਡ ਕਬੱਡੀ ਦਾ ਅਜੂਬਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀ ਸਾਹਮਣੇ, ਟੋਰਾਂਟੋ ਪੰਜਾਬੀ ਕਬੱਡੀ ਕਲੱਬ ਵੱਡੀ ਟੀਮ ਹੈ, ਪਹਿਲਾ ਕੱਪ ਜਿੱਤਿਆ ਹੈ, ਦੂਜੇ ਤੇ ਰਨਰ ਅਪ ਰਹੀ ਹੈ। ਇਹ ਹੈ ਰਾਜੂ ਨੌਜਵਾਨ ਭੜੀ ਦੇ ਕੋਟਲੇ ਵਾਲਾ, ਮਾਣੂਕੇ ਗਿੱਲਾਂ ਦਾ ਖੇਡ ਕਬੱਡੀ ਦਾ ਅਜੂਬਾ। ਇਹ ਬਿੱਲੇ ਹੋਣਾਂ ਦੀ ਟੀਮ ਹੈ, ਰੈਂਬੋ ਹੋਣਾਂ ਦਾ, ਰਾਣੇ ਹੋਣਾਂ ਦਾ, ਜੱਸੀ ਸਰਾਏ ਦਾ ਤੇ ਕੁਲਵਿੰਦਰ ਪੱਤੜ ਹੋਣਾਂ ਦੀ ਵੱਡੀ ਟੀਮ ਮੈਦਾਨ ਦੇ ਵਿੱਚ ਉਤਰੀ ਹੋਈ ਹੈ ਤੇ ਜੀਵਨ ਕਬੱਡੀ ਪਾ ਰਿਹਾ ਹੈ ਤੇ ਚਾਰ ਚੋਟੀ ਦੇ ਜਾਫੀ ਟੋਰਾਂਟੋ ਪੰਜਾਬੀ ਕਬੱਡੀ ਕਲੱਬ ਦੇ, ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ, ਗੱਲ ਸਮੇਂ ਦੀ ਹੋਣੀ ਹੈ। ਜੀਵਨ ਵੀ ਕਹਿੰਦੇ ਉੱਡ ਉੱਡ ਕਰਦਾ ਹੈ ਤੇ ਚਾਰ ਜਾਫੀਆਂ ਦੇ ਵਿੱਚੋਂ ਆਹ ਇਹ ਜੋਤ ਰਾਮਗੜ੍ਹ ਸਰਦਾਰਾਂ ਪਿੰਡ ਹੈ, ਬਿਲਕੁਲ ਕਹਿੰਦੇ ਐਨ ਕੁੱਪ ਦੇ ਲਾਗੇ ਮਲੇ ਜੀਵਨ ਮਾਣੂਕੇ ਗਿੱਲਾਂ ਵਾਲਾ।
ਜੀਵਨ ਮਾਣੂਕੇ ਗਿੱਲਾਂ ਵਾਲਾ ਕਬੱਡੀ ਆ ਗਿਆ। ਹਲਕਾ ਸ਼ਰੀਰ ਮੁੰਡਾ ਹੱਦ ਕਰੀ ਜਾਂਦਾ ਏ, ਆਪਣੇ ਸ਼ਰੀਰ ਨਾਲੋਂ ਵੱਧ ਕਰੀ ਜਾਂਦਾ ਏ, ਆਪਣੇ ਸ਼ਰੀਰ ਨਾਲੋਂ ਵੱਧ ਕਰੀ ਜਾਂਦਾ ਏ। ਹਲਕੇ ਜਿਹੇ ਸਰੀਰ ਦਾ ਮਾਲਕ ਹੈ। ਉਧਰ ਸਨੀ ਹੈ ਕਾਲੇ ਸੰਘਿਆਂ ਵਾਲਾ, ਨਾਲ ਕਹਿੰਦੇ ਗੋਪੀ, ਨਾਲ ਜੱਗੂ, ਨਾਲ ਅਰਸ਼। ਤੇ ਹੁਣ ਦੇਖਦੇ ਵੀ ਦਰਸ਼ਕ ਵੀਰਿਓ, ਮੁਕਾਬਲਾ ਸਨੀ ਤੇ ਜੀਵਨ ਦੇ ਨਾਲ, ਹਲਕੇ ਹਲਕੇ ਕਦਮਾਂ ਦੇ ਨਾਲ ਸੱਜੇ ਖੱਬੇ, ਸੱਜੇ ਖੱਬੇ ਤੇ ਨੰਬਰ ਜੀਵਨ ਦੇ ਹਿੱਸੇ ਪੈਂਦੇ। ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ੍ਹ ਖੜ੍ਹ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ। ਗਿੱਲ ਵਾਲਾ ਫੇਰ ਆ ਗਿਆ। 2011 ਦੇ ਵਿੱਚ ਸੱਤ ਖਿਡਾਰੀ ਮਾਣੂਕੇ ਗਿੱਲਾਂ ਦੇ ਕੈਨੇਡਾ ਦੀ ਧਰਤੀ ਤੇ ਖੇਡਣ ਲਈ ਆਏ, ਚਾਹੇ ਗੱਲ ਭੀਮ ਦੀ ਹੋਵੇ, ਚਾਹੇ ਸੱਤੇ ਦੀ, ਚਾਹੇ ਜੀਵਨ ਦੀ। ਆਹ ਦੇਖਿਓ, ਜੀਵਨ ਕਹਿੰਦੇ ਕਬੱਡੀ ਪਾ ਰਿਹਾ। ਜੀਵਨ ਮਾਣੂਕੇ ਗਿੱਲਾਂ ਵਾਲਾ, ਨਿਹਾਲ ਸਿੰਘ ਵਾਲੇ ਦਾ ਇਲਾਕਾ। ਇੱਕ ਪਾਸੇ ਹਲਕਾ ਟੱਚ ਜਿਹੜਾ ਜੱਗੂ ਹਾਕਮ ਵਾਲੀਏ ਨੂੰ ਕੀਤਾ ਤੇ ਨੰਬਰ ਜੀਵਨ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਜੋੜ ਲਿਆ। ਜੀਵਨ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਜੋੜ ਲਿਆ। ਅਗਲੀ ਕਬੱਡੀ ਖੇਡ ਮੇਲੇ ਤੇ ਚਿੱਤਪਾਲ ਬੈਸਟ ਬਣ ਗਿਆ। ਫਿਰ ਅਮਰੀਕਾ ਦੇ ਵਿੱਚ ਜਰਸੀ ਦੇ ਖੇਡ ਮੇਲੇ ਦਾ ਬੈਸਟ ਬਣ ਗਿਆ। ਫਿਰ ਕਹਿੰਦੇ ਵੀ ਮੈਟਰੋ ਦੇ ਖੇਡ ਮੇਲੇ ਦਾ ਵੀ ਬੈਸਟ ਬਣ ਗਿਆ। ਲਓ ਲਗਾਤਾਰ ਫਿਰ ਸ਼ਿਕਾਗੋ ਦੇ ਵਿੱਚ ਵੀ ਬੈਸਟ ਰਿਹਾ। ਇਹ ਬੈਸਟਾਂ ਵਾਲੀਆਂ ਕਬੱਡੀਆਂ, ਜੀਵਨ ਕਬੱਡੀ ਪਾ ਰਿਹਾ ਜੋਤ, ਪਰ ਦੇਖਦੇ ਜੱਗੂ ਹੈ ਹਾਕਮ ਵਾਲੀਆ ਕੋਸ਼ਿਸ਼ ਕਰਦਾ ਤੇ ਨੰਬਰ ਦੇਖਦੇ ਆ ਵੀ ਇਹ ਕਿਹਦੇ ਹਿੱਸੇ ਹੈ। ਇਹ ਨੰਬਰ ਜੀਵਨ ਦੇ ਹਿੱਸੇ ਹੈ। ਅਗਲਾ ਮੈਚ
ਨੰਬਰ ਜੋੜਦਾ ਹੋਇਆ ਅਜੂਬਾ ਖੇਡ ਕਬੱਡੀ ਦਾ, ਇਹ ਹੈ ਜੀਵਨ ਮਾਣੂਕੇ ਵਾਲਾ।
ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ ਹੈ। ਜ਼ਿਲ੍ਹਾ ਲੁਧਿਆਣੇ ਦੇ ਚਵਿੰਡਾ ਬੱਲੋਵਾਲ ਦਾ ਇਹ ਜੰਪਲ ਹੈ, ਪਰ ਨਾਨਕੇ ਪਿੰਡ ਰਹਿੰਦਾ, ਸਾਰਾ ਪਰਿਵਾਰ ਜਾ ਵਸਿਆ। ਸੋ ਇਸ ਨੌਜਵਾਨ ਦਾ ਮਾਣੂਕੇ ਗਿੱਲਾਂ ਦੇ ਵਿੱਚ ਤੇ ਜੀਵਨ ਮਾਣੂਕੇ ਦੇ ਨਾਲ ਦੁਨੀਆ ਜਾਣਦੀ ਹੈ। ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਵੀ ਹੋਇਆ। ਜਲਾਲ ਦੇ ਵਿੱਚ ਜਦੋਂ ਕਬੱਡੀ ਕੱਪ ਹੋਇਆ, ਸਕਾਰਪੀਓ ਐਨ ਗੱਡੀ।
ਹੋਰ ਖੂਬਸੂਰਤ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਜੀਵਨ ਨੌਜਵਾਨ ਮਾਣੂਕੇ ਗਿੱਲਾਂ ਦਾ ਖੇਡ ਕਬੱਡੀ ਦਾ ਅਜੂਬਾ ਰੇਡ ਪਾਉਣ ਲਈ ਵਧਿਆ ਹੋਇਆ ਤੇ ਚਾਰ ਨੌਜਵਾਨ ਤਿਆਰੀ ਦੇ ਵਿੱਚ ਹੈ। ਬੜੀ ਫੁਰਤੀ ਹੈ, ਬੜੀ ਜੁਗਤੀ ਹੈ, ਬਹੁਤ ਚੁਸਤੀ ਨਾਲ ਜਿਹੜਾ ਹਲਕਾ ਜਿਹਾ ਟੱਚ ਕਰਕੇ ਇੱਕ ਹੋਰ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕੀਤਾ ਹੈ। ਉਧਰ ਕੇਜੇ ਟਰਾਂਸਪੋਰਟ ਦੇ ਸਾਡੇ ਜਿੰਦਰ ਬੁੱਟਰ।